ਮੈਂ ਵਿਸਾਖੀ ਦੀਆਂ ਸਾਰੇ ਸ਼ਹਿਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ। ਵਿਸਾਖੀ ਵਾਲੇ ਦਿਨ ਅਨੰਦਪੁਰ ਸਾਹਿਬ ਦੀ ਧਰਤੀ ਤੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਥਾਪਨਾ ਕੀਤੀ ਸੀ ਔਰ ਇਸੇ ਦਿਨ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ ਔਰ ਬਾਅਦ ਵਿੱਚ ਪੰਜ ਪਿਆਰਿਆਂ ਤੋਂ ਵੀ ਉਹਨਾਂ ਨੇ ਅੰਮ੍ਰਿਤ ਛਕਿਆ। ਔਰ ਵਾਹ ਵਾਹ ਗੁਰੂ ਗੋਬਿੰਦ ਸਿੰਘ, ਆਪੇ ਗੁਰ ਆਪੇ ਗੁਰ ਚੇਲਾ। ਔਰ ਮੈਂ ਸਾਰਿਆਂ ਨੂੰ, ਪੰਜਾਬ ਵਾਸੀਆਂ ਨੂੰ, ਕੱਲ੍ਹ ਜਾਣੀ ਕਿ ਦਿਹਾੜਾ ਹੈ ਵਿਸਾਖੀ ਦਾ, ਬੜੇ ਹੀ ਧੂਮ-ਧਾਮ ਦੇ ਨਾਲ ਮਨਾਇਆ ਜਾਣਾ ਸਾਰੇ ਸ਼ਹਿਰ ਵਿੱਚ। ਔਰ ਵਿਸਾਖੀ ਜਿਹੜੀ ਆ 13 ਅਪ੍ਰੈਲ, ਸਾਡਾ ਜਲਿਆਂਵਾਲਾ ਬਾਗ ਦਾ ਸਾਕਾ ਵੀ ਸਾਨੂੰ ਜਿਹੜਾ ਯਾਦ ਕਰਾਉਂਦਾ ਵਿਸਾਖੀ ਵਾਲੇ ਦਿਨ, ਜਿਹੜਾ ਕਿ ਵਾਪਰਿਆ ਸੀਗਾ। ਸਾਡੇ ਦੇਸ਼ ਦੀ ਆਜ਼ਾਦੀ ਦੇ ਵਿੱਚ ਯੋਗਦਾਨ ਪਾਉਣ ਵਾਸਤੇ ਬਹੁਤ ਹੀ ਭਾਰੀ ਇਕੱਠ ਸੀਗਾ। ਔਰ ਜਨਰਲ ਡਾਇਰ ਨੇ ਉਸ ਵੇਲੇ ਦੇ, ਉਹਨਾਂ ਨੇ ਨਿਹੱਥੇ ਉਸ ਵੇਲੇ ਲੋਕਾਂ ਦੇ ਉੱਪਰ ਗੋਲੀਆਂ ਚਲਾ ਕੇ ਬਹੁਤ ਜ਼ਿਆਦਾ ਲੋਕਾਂ ਨੂੰ ਸ਼ਹੀਦ ਕੀਤਾ ਔਰ ਖੂਹ ਦੇ ਵਿੱਚ ਵੀ ਬਹੁਤ ਜ਼ਿਆਦਾ ਲੋਕਾਂ ਨੇ ਬਚਣ ਦੀ ਖਾਤਰ ਉਹਦੇ ਵਿੱਚ ਛਾਲਾਂ ਮਾਰ ਦਿੱਤੀਆਂ ਔਰ ਉਸ ਡਾਇਰ ਨੇ, ਉਹਨਾਂ ਦੀ ਫੌਜ ਨੇ ਖੂਹ ਵਿੱਚ ਵੀ ਗੋਲੀਆਂ ਮਾਰ ਕੇ ਉਸ ਵੇਲੇ ਸ਼ਹੀਦਾਂ ਨੂੰ ਸ਼ਹੀਦੀ ਦਿੱਤੀ। ਮੈਂ ਉਸੇ ਹੀ ਜਾਣੀ ਕਿ ਸ਼ਹੀਦੀ ਦਾ ਬਦਲਾ ਸਰਦਾਰ ਊਧਮ ਸਿੰਘ ਜੀ ਨੇ 20 ਸਾਲ 11 ਮਹੀਨੇ ਬਾਅਦ ਜਿਹੜਾ ਲੰਡਨ ਦੀ ਧਰਤੀ ਉੱਪਰ ਜਾ ਕੇ ਜਨਰਲ ਡਾਇਰ ਨੂੰ ਮਾਰਿਆ। ਔਰ ਮੈਂ ਸ਼ਹੀਦ ਊਧਮ ਸਿੰਘ ਜੀ ਨੂੰ ਵੀ ਲੱਖ ਲੱਖ ਪ੍ਰਣਾਮ ਕਰਦਾ ਇਸ ਦਿਨ ਦੇ ਉੱਪਰ ਔਰ ਵਿਸਾਖੀ ਦੀਆਂ ਸਾਰਿਆਂ ਨੂੰ, ਜੱਗੇ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ।